ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ। ਨਦਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਵੈ ਰਹੈ ਲਿਵ ਲਾਏ। ਨਦਰ ਕਰੇ ਤਾਂ, ਤਾ ਨਹੀਂ ਕਹਿਣਾ, ਦਰਵੈ, ਦਰਵੈ ਨਹੀਂ ਕਹਿਣਾ, ਰਾਰਾ ਅੱਧਾ ਦਰਵੈ। ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਦੁਬਿਧਾ, ਦੁਬਿਧਾ ਨਹੀਂ ਕਹਿਣਾ, ਦੁਬਿਧਾ। ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ, ਫਿਰ ਕਾਲ ਨ ਖਾਈ। ਰਹਾਉ। ਸੱਚ ਸਿਮਰਿਐ ਹੋਵੈ ਪਰਗਾਸ, ਤਾ ਤੇ ਵਿਖਿਆ ਮਹਿ ਰਹੈ ਉਦਾਸ। ਸਿਮਰਿਐ, ਰਾਰੇ ਨੂੰ ਸਿਹਾਰੀ ਪੜ੍ਹਨੀ ਆ, ਸਿਮਰਿਐ ਨਹੀਂ ਕਹਿਣਾ। ਵਿਖਿਆ ਮਹਿ, ਮੈਂ ਨਹੀਂ ਕਹਿਣਾ, ਮਹਿ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਕਲੱਤਰ, ਕਲਤਰ ਨਹੀਂ ਕਹਿਣਾ, ਕਲੱਤਰ। ਐਸੀ ਸੇਵਕ ਸੇਵਾ ਕਰੈ, ਜਿਸ ਕਾ ਜੀਉ ਤਿਸ ਆਗੈ ਧਰੈ। ਸਾਹਿਬ ਭਾਵੈ ਸੋ ਪਰਵਾਣ, ਸੋ ਸੇਵਕ ਦਰਗਹਿ ਪਾਵੈ ਮਾਣ। ਸਾਹਿਬ, ਸਾਹਿਬ ਜਾਂ ਸਾਹਿਬ ਨਹੀਂ ਕਹਿਣਾ, ਸਾਹਿਬ। ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੈ ਸੋਈ ਫਲ ਪਾਏ। ਇੱਛਾ ਈੜੀ ਤੇ ਅਧਕ ਲਾ ਕੇ ਛੱਛੇ ਤੇ ਦੁਲਾਵਾਂ, ਇੱਛੇ ਨਹੀਂ ਕਹਿਣਾ, ਇੱਛਾ। ਸਾਚਾ ਸਾਹਿਬ ਕਿਰਪਾ ਕਰੈ, ਸੋ ਸੇਵਕ ਜਮ ਤੇ ਕੈਸਾ ਡਰੈ। ਭਨਤ ਨਾਨਕ ਕਰੇ ਵਿਚਾਰ, ਸਾਚੀ ਬਾਣੀ ਸਿਉ ਧਰੇ ਪਿਆਰ। ਭਨਤ, ਨੰਨਾ ਪੂਰਾ ਭੰਤ ਜਾਂ ਭੰਨਤ ਨਹੀਂ ਕਹਿਣਾ, ਭਨਤ। ਤਾ ਕੋ ਪਾਵੈ ਮੋਖ ਦੁਆਰ, ਜਪ ਤਪ ਸਭ ਇਹੋ ਸ਼ਬਦ ਹੈ ਸਾਰ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ।
ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪੱਕਾ ਪੱਪੇ ਤੇ ਅਧਕ, ਵਿਲ ਲਾਏ, ਦੋਵੇਂ ਲੱਲੇ ਜਿਹੜੇ ਆ ਪੂਰੇ ਪੜ੍ਹਨੇ ਆ, ਵਿਲ ਲਾਏ ਨਹੀਂ ਕਹਿਣਾ, ਵਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਝੱਜੇ ਤੇ ਅਧਕ ਲਾਉਣੀ ਹੈ ਜੀ, ਝੱਖਣ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਕੰਨ, ਕੰਨ ਨਹੀਂ ਕਹਿਣਾ, ਟਿੱਪੀ ਲਾ ਕੇ ਕੰਨ। ਅੱਖੀਂ, ਅਖੀ ਨਹੀਂ ਕਹਿਣਾ, ਅੱਖੀਂ ਭਾਵ ਦੋਏ ਅੱਖਾਂ। ਦਿੱਤੀ, ਦੱਦੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਜੇਤਾ, ਜੇਤਾ ਨਹੀਂ ਕਹਿਣਾ, ਜੇਤਾ ਕੱਸ ਕੇ, ਸਭਾ ਭਾਵ ਸਾਰਾ, ਸਭਾ ਨਹੀਂ ਕਹਿਣਾ, ਸਭਾ ਦਾ ਅਰਥ ਹੁੰਦਾ ਹੈ ਇਕੱਠ, ਸਭਾ ਸਾਰਾ। ਦਾਗ ਦੋਸ ਮੋਹਿ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਮੋਹਿ, ਮੋਹ ਉੱਪਰ, ਮੋਹੇ ਨਹੀਂ ਕਹਿਣਾ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਕਰਮ ਮਿਲੈ, ਕਰਮ ਮਿਲੈ ਨਹੀਂ ਕਹਿਣਾ, ਲੱਗ ਲੱਲੇ ਤੇ ਅਧਕ ਲਾਉਣੀ ਹੈ ਜੀ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਡੂਬੈ ਕੱਸ ਕੇ, ਦਾਤਾਰ ਦੱਦੇ ਨੂੰ ਕੰਨਾ ਪੜ੍ਹਨਾ ਹੈ, ਦਤਾਰ ਨਹੀਂ ਕਹਿਣਾ। ਸਰਬ ਬੱਬਾ ਪੂਰਾ ਪੜ੍ਹਨਾ, ਸਰਬ ਨਹੀਂ ਕਹਿਣਾ, ਸਰਬ। ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨ ਭੀਜੈ, ਜੇ ਬਦੀ ਕਰੇ ਤਾਂ ਤਸੂ ਨ ਛੀਜੈ। ਬਦੀ ਤਸੂ ਪੋਲਾ ਕਹਿਣਾ ਜੀ, ਭੀਜੈ ਛੀਜੈ ਦੋਏ ਸ਼ਬਦ ਕੱਸ ਕੇ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੂਝੀਐ ਸਚਿਆਰ। ਰਹਾਉ। ਕੁੱਤੇ ਕੱਕੇ ਤੇ ਅਧਕ, ਬੋਲੇ, ਬੋਲੇ ਨਹੀਂ ਕਹਿਣਾ, ਬੋਲੇ ਕੱਸ ਕੇ। ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਣਾ। ਮੁੱਲ ਮੰਮੇ ਤੇ ਅਧਕ ਲਾਉਣੀ ਹੈ ਜੀ ਉਹ।
ਜੇ ਸਾਥ ਰਖੀਐ ਦੀਜੈ ਰਲਾਏ, ਜਾ ਪਰਖੀਐ ਖੋਟਾ ਹੋਏ ਜਾਏ। ਰਖੀਐ ਰਾਰੇ ਅਧਕ। ਜੈਸਾ ਕਰੇ ਸੋ ਤੈਸਾ ਪਾਵੈ, ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈਆ ਆਪੇ ਖਾਏ, ਜੇਹੀ ਸੁਰਤ ਤੇਹੈ ਰਾਹ ਜਾਏ। ਜੇ ਸੋ ਕੂੜੀਆ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਭਾਵੈ, ਭਾਵੈ ਨਹੀਂ ਕਹਿਣਾ, ਭਾਵੈ। ਤੁਧ ਭਾਵੈ ਆਧੀ ਪਰਵਾਣ, ਨਾਨਕ ਜਾਣੈ ਜਾਣ ਸੁਜਾਨ। ਅਧੀ ਪੋਲਾ, ਅਧੀਨ ਨੀਚਾ, ਚੋਰ ਯਾਰ ਨੀਚ, ਅੱਧੀ ਨਹੀਂ ਕਹਿਣਾ, ਅਧੀ। ਧਨਾਸਰੀ ਮਹੱਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨ ਪੜੈ ਇਆਣਾ। ਪੜੈ ਭਾਰਾ ਜੀ, ਪੜੈ ਨਹੀਂ ਕਹਿਣਾ, ਪੜੈ। ਦਰਗਹਿ ਘੜੀਐ ਤੀਨੇ ਲੇਖ, ਖੋਟਾ ਕਾਮ ਨ ਆਵੈ ਵੇਖ। ਦਰਗਹਿ, ਦਰਗਹਿ ਨਹੀਂ ਕਹਿਣਾ, ਹਾ ਹਾ ਮੁਕਤਾ ਪੜਨਾ। ਘੜੀਐ ਹੈ, ਐ ਘੜੀਐ ਨਹੀਂ ਕਹਿਣਾ, ਘੜੀਐ ਹੈ। ਨਾਨਕ ਜੇ ਵਿੱਚ ਰੂਪਾ ਹੋਏ, ਖਰਾ ਖਰਾ ਆਖੈ ਸਭ ਕੋਏ। ਰਹਾਉ। ਰੂਪਾ ਰਾਰੇ ਤੇ ਅਧਕ ਲਾਉਣੀ ਹੈ ਜੀ, ਭਾਵ ਚਾਂਦੀ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਕਾਏ। ਮਲ ਖਾਏ, ਮਲ ਮੈਲ, ਮਲ ਨਹੀਂ ਕਹਿਣਾ, ਨਾਵੈ ਭਾਰਾ, ਜੀਆਂ ਕਾਏ, ਜੀਆ ਨਹੀਂ ਕਹਿਣਾ, ਜੀਆਂ ਭਾਵ ਜੀਵ ਜੰਤੂ, ਜੀਵਾਂ ਨੂੰ। ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਬ੍ਰਾਹਮਣ ਬ੍ਰਹਮ, ਇਹਨੂੰ ਬ੍ਰਾਹਮਣ ਜਾਂ ਬ੍ਰਹਮ ਨਹੀਂ ਕਹਿਣਾ। ਕੁਲ ਤਾਰੈ, ਕੁਲ ਪੋਲਾ ਕਹਿਣਾ ਜੀਓ। ਦਾਨ ਸਬੰਧ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ। ਦਾਨਸ਼ਮੰਦ ਭਾਵ ਜਿਵੇਂ ਦਾਨਸ਼ਮੰਦ ਕਹਿੰਦੇ ਹਾਂ, ਉਹੀ ਸ਼ਬਦ ਹੈ ਦਾਨਸ਼ਮੰਦ, ਸਿਆਣਾ। ਮਲ ਖੋਵੈ, ਖੋਵੈ ਭਾਰਾ, ਮਲ ਪੋਲਾ, ਮੱਲ ਨਹੀਂ ਕਹਿਣਾ, ਮੱਲ ਪਹਿਲਵਾਨ ਹੁੰਦਾ, ਮਲ ਤੋਂ ਭਾਵ ਹੁੰਦਾ ਮੈਲ, ਮਲ ਖੋਵੈ। ਪੜਿਆ ਬੂਝੈ ਸੋ ਪਰਵਾਣ, ਜਿਸ ਸਿਰ ਦਰਗਹਿ ਕਾ ਨੀਸਾਣ। ਪੜਿਆ ਬੂਝੈ, ਪੜਿਆ ਭਾਰਾ, ਬੂਝੈ ਅਧਕ ਲਾ ਕੇ ਕੱਸ ਕੇ, ਜਿਸ ਸਿਰ, ਦੋਏ ਸ਼ਬਦ ਵੱਖ ਵੱਖ, ਜਿਸ ਸਿਰ ਨਹੀਂ ਕਹਿਣਾ, ਜਿਸ ਸੱਸਾ ਪੂਰਾ, ਜਿਸ ਸਿਰ। ਧਨਾਸਰੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਸਤ ਕਾ ਢੱਬ, ਸਤ ਢੱਬ ਦੋਏ ਸ਼ਬਦ ਕੱਸ ਕੇ ਪੜ੍ਹਨੇ ਹਨ ਜੀ। ਥਾਂ ਨਸਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਥਾਂ ਨਸਟ ਇਕੱਠਾ ਕੱਸ ਕੇ, ਥਾਂ ਨਸਟ ਨਹੀਂ ਕਹਿਣਾ, ਥਾਂ ਨਸਟ ਜਗ, ਜੱਜੇ ਤੇ ਅਧਕ। ਕਲ ਮਹਿ RAM ਨਾਮ ਸਾਰ, ਅੱਖੀਂ ਤਮੀਟਹਿ ਨਾਕ ਪਕੜਹਿ, ਠੱਗਣ ਕੋ ਸੰਸਾਰ। ਰਹਾਉ। ਕਲ ਪੋਲਾ ਕਹਿਣਾ ਜੀ, ਅੱਖੀਂ ਅਧਕ ਆੜੇ ਤੇ ਖੱਖੇ ਨੂੰ ਬਿਹਾਰੀ ਬਿੰਦੀ, ਅੱਖਾਂ ਅੱਖੀਂ ਠੱਗਣ ਠੱਠੇ ਤੇ ਅਧਕ ਲਾਉਣੀ ਹੈ ਜੀ। ਆਂਟ ਸੇਤੀ ਨਾਕ ਪਕੜਹਿ, ਸੂਝ ਤੇ ਤਿਨ ਲੋਅ, ਮਗਰ ਪਾਛੈ ਕਛ ਨਾ ਸੂਝੈ, ਏਹੁ ਪਦਮ ਅਲੋਅ। ਅਲੋਅ ਆੜਾ ਮੁਕਤਾ, ਲੋਅ ਆੜਾ ਮੁਕਤਾ ਪੜ੍ਹਨਾ ਜੀ, ਮਗਰ ਪਾਛੈ, ਮਗਰ ਪੋਲਾ ਕਹਿਣਾ ਹੈ ਜੀ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇਕ ਵਰਨ ਹੋਈ, ਧਰਮ ਕੀ ਗਤ ਰਹੀ। ਸ੍ਰਿਸ਼ਟ, ਸਿਰਸਟ ਨਹੀਂ ਕਹਿਣਾ, ਸ੍ਰਿਸ਼ਟ। ਅਸ਼ਟ ਸਾਜ ਸਾਜ ਪੁਰਾਣ ਸੋਧਹਿ, ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਬਿਨ ਨਾਮ, ਬਿਨ ਦਾ ਨੰਨਾ ਪੂਰਾ ਪੜ੍ਹਨਾ, ਬਿਨ ਨਾਮ ਨਹੀਂ ਕਹਿਣਾ, ਬਿਨ ਨਾਮ।